ਇਹਨੂੰ ਹੁਣ ਠੰਡਾ ਨਾ ਸਮਝ ਕੇ ਚੱਲਿਓ, ਇਹ ਕੰਮ ਤੱਤਾ ਹੀ ਰਹਿਣਾ 5 ਸਾਲ। ਮੈਂ ਇੱਕ ਵਾਰੀ ਤੁਹਾਨੂੰ ਮਤਾ ਪੜ੍ਹ ਕੇ ਸੁਣਾ ਦਿੰਨਾ, ਤੁਹਾਨੂੰ ਪਤਾ ਲੱਗ ਜੂ ਵੀ ਇਹਦੇ ਵਿੱਚ ਹੈ ਕੀ ਆ। ਮੈਂ ਕੋਈ ਵੀ ਬੰਦਾ, ਚਾਹੇ ਉਹ ਪਿੰਡ ਦਾ ਚਾਹੇ ਉਹ ਪਿੰਡੋਂ ਬਾਹਰ ਦਾ, ਪਿੰਡ ਦੀ ਹੱਦ ਦੇ ਅੰਦਰ ਉਹਦੇ ਕੋਲੋਂ ਕੋਈ ਵੀ ਨਸ਼ਾ ਫੜਿਆ ਜਾਂਦਾ, ਕੋਈ ਵੀ ਕੈਮੀਕਲ ਨਸ਼ਾ, ਚਿੱਟਾ, ਸਮੈਕ, ਗੋਲੀਆਂ, ਕੈਪਸੂਲ, ਕੁਛ ਵੀ, ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹ ਸਭਾ ਕੀ ਬਣਦੀ ਹੈ। ਦੂਜਾ, ਕਿਸੇ ਵੀ ਬੰਦੇ ਤੇ ਕਈ ਵਾਰ ਸ਼ੱਕ ਹੁੰਦਾ, ਉਹਦੀ ਤਲਾਸ਼ੀ ਲੈਣ ਦਾ ਅਧਿਕਾਰ ਵੀ ਆ, ਪਰ ਕੋਈ ਵੀ ਪਿੰਡ ਵਾਸੀ ਉਹਦੀ ਤਲਾਸ਼ੀ ਲੈ ਸਕਦਾ, ਪਰ ਖਾਸ ਤੌਰ ਤੇ ਉੱਥੇ ਸਾਡਾ ਇੱਕ ਪੰਚਾਇਤ ਮੈਂਬਰ ਹਾਜ਼ਰ ਹੋਣਾ ਜ਼ਰੂਰੀ ਹੈ। ਤੁਹਾਨੂੰ ਸ਼ੱਕ ਹੁੰਦੀ ਹੈ ਕਿਸੇ ਤੇ ਵੀ, ਤੁਸੀਂ ਰੋਕ ਸਕਦੇ ਹੋ, ਉਹਨੂੰ ਰੋਕ ਕੇ ਕਿਸੇ ਵੀ ਪੰਚਾਇਤ ਮੈਂਬਰ ਨੂੰ ਇਤਲਾਹ ਦੇ ਕੇ ਆਪਾਂ ਉਹਦੀ ਤਲਾਸ਼ੀ ਲੈ ਸਕਦੇ ਹਾਂ। ਤੀਜਾ, ਕੋਈ ਵੀ ਮੈਡੀਕਲ ਦੁਕਾਨ ਵਾਲਾ, ਕੋਈ ਵੀ ਡਾਕਟਰ ਕਿਸੇ ਨੂੰ ਕੋਈ ਵੀ ਸਿਰਿੰਜ, ਕੋਈ ਨਸ਼ੇ ਦੇ ਕੈਪਸੂਲ, ਕੋਈ ਨਸ਼ੀਲੀ ਗੋਲੀ ਜੇ ਵੇਚਦਾ ਫੜਿਆ ਗਿਆ ਤਾਂ ਉਹਦਾ ਲਾਇਸੈਂਸ ਕੈਂਸਲ ਕਰਾ ਦੂੰ ਤੇ ਉੱਤੇ ਬਣਦੀ ਜੋ ਕਾਨੂੰਨੀ ਆ ਉਹ ਕਾਰਵਾਈ ਕੀਤੀ ਜਾਊਗੀ। ਮੇਰੀ ਕਿਸੇ ਨਾਲ ਕੋਈ ਲਿਹਾਜ਼ ਨਹੀਂ। ਚੌਥਾ, ਜੇ ਕੋਈ, ਮੈਂ ਆ ਜਿਹੜੀ ਗੱਲ ਬੋਲਣ ਲੱਗਾ ਨਾ, ਇਹਨੂੰ ਮਾੜੀ ਜੀ ਗੌਰ ਨਾਲ ਸੁਣ ਲਿਓ। ਸ਼ਾਇਦ ਕੁਝ ਬੰਦੇ ਇੱਥੇ ਬੈਠੇ ਹੋਣਗੇ, ਕੁਛ ਸ਼ਾਇਦ ਪਿੰਡੋਂ ਬਾਹਰ ਵੀ ਆ ਜਿਹੜੇ ਇਸ ਵਕਤ ਪਿੰਡ 'ਚ ਹੈ ਨਹੀਂ, ਇਹ ਉਹਨਾਂ ਤੱਕ ਵੀ ਪਹੁੰਚਦੀ ਹੋ ਜੂ। ਕੋਈ ਵੀ ਬੰਦਾ ਨਸ਼ਾ ਵੇਚਣ ਵਾਲਾ ਫੜਿਆ ਜਾਂਦਾ ਜਾਂ ਫੜਾ ਦਿੱਤਾ ਜਾਂਦਾ ਪੰਚਾਇਤ ਵੱਲੋਂ, ਸਾਡੇ ਪਿੰਡ ਦੇ ਲੋਕਾਂ ਵੱਲੋਂ, ਕੋਈ ਵੀ ਉਹਨਾਂ ਨੂੰ ਛੁਡਾਉਣ ਜਾਂਦਾ ਥਾਣੇ ਜਾਂ ਅਦਾਲਤ 'ਚ, ਜਾਂ ਥਾਣੇ ਜਾ ਕੇ ਕੋਈ ਜ਼ਮਾਨਤ ਦਿੰਦਾ ਉਹਦੀ, ਜਾਂ ਕੋਈ ਅਦਾਲਤ 'ਚ ਜਾ ਕੇ ਉਹਦੀ ਜ਼ਮਾਨਤ ਦਿੰਦਾ ਨਾ, ਅੱਖ ਭੈੜੀ ਆ ਮੇਰੀ, ਬਾਜ ਵਰਗੀ ਆ, ਮੈਂ ਇੰਨਾ ਕੁ ਦੱਸ ਦਿੰਦਾ, ਮੈਂ ਟਰੇਸ ਕਰ ਲਿਆ ਬੰਦਾ, ਉਸ ਬੰਦੇ ਦੇ ਬਾਹਰ 'ਚ ਮੈਂ ਧਰਨਾ ਲਾ ਦੇਣਾ, ਉਹਦੇ ਪੋਸਟਰ ਬਣਾ ਕੇ ਪਿੰਡ ਦੀਆਂ ਗਲੀਆਂ ਗਲੀਆਂ 'ਚ ਲਾ ਦਿੰਦੇ ਆ, ਜਿਹੜਾ ਨਸ਼ੇ ਵਾਲੇ ਨੂੰ ਛੁਡਾਉਣ ਚਲਾ ਗਿਆ।
ਅੱਜ ਤਕਰੀਬਨ 2 ਮਹੀਨੇ ਤੋਂ ਉੱਪਰ ਹੋ ਗਿਆ ਸਾਡੀ ਪੰਚਾਇਤ ਬਣੀ ਹੋਈ ਨੂੰ। ਇੱਕ ਨਵਾਂ ਸਾਲ ਨਵੀਂ ਆਗਾਜ਼ ਲੈ ਕੇ ਚੜ੍ਹਿਆ ਸੰਨ 2025। ਅੱਜ 1 ਤਰੀਕ 1 ਜਨਵਰੀ ਨੂੰ ਅਸੀਂ ਅੱਜ ਜਿਹੜੇ ਪਿੰਡ ਦੇ ਬੜੇ ਅਹਿਮ ਮੁੱਦਿਆਂ ਤੇ, ਜਿਨ੍ਹਾਂ ਤੇ ਅਸੀਂ ਇਲੈਕਸ਼ਨ ਜਿੱਤਿਆ ਸੀ, ਜਿਹੜੇ ਮੁੱਦੇ ਲੋਕਾਂ ਦੇ ਵਿੱਚ ਰੱਖ ਕੇ ਅੱਜ ਉਹਨਾਂ ਮੁੱਦਿਆਂ ਤੇ ਗ੍ਰਾਮ ਸਭਾ ਬੁਲਾਈ ਗਈ ਆ। ਜਿਹੜੀ ਇਹ ਗ੍ਰਾਮ ਸਭਾ, ਇਹਦੇ 'ਚ ਜਿਹੜੇ ਮੁੱਦੇ ਪਾਸ ਕੀਤੇ ਗਏ ਆ, ਉਹ ਸਭ ਤੋਂ ਅਹਿਮ ਮੁੱਦਾ ਸੀ ਜਿਹੜਾ ਨਸ਼ਿਆਂ ਦਾ।
ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਸਾਨੂੰ ਜਿਤਾਇਆ। ਅਸੀਂ ਉਸੇ ਗੱਲ ਤੇ ਆਪਦੀ ਕਮਿਟਮੈਂਟ ਸਾਰੀ ਪੰਚਾਇਤ ਪੂਰੀ ਕਰ ਰਹੇ ਹਾਂ। ਅਸੀਂ ਅੱਜ ਤੋਂ ਪਿੰਡ ਦੇ ਰੂਲਸ ਰੈਗੂਲੇਸ਼ਨ ਬਣਾਏ ਆ। ਬੁੱਘੀਪੁਰੇ 'ਚ ਪਹਿਲਾਂ ਕਾਗਜ਼ਾਂ 'ਚ ਤਾਂ ਬੇਸ਼ੱਕ ਹੁੰਦੀ ਹੋਵੇ, ਪਰ ਪਹਿਲਾਂ ਕਦੇ ਗ੍ਰਾਮ ਸਭਾ ਇਸ ਲੈਵਲ 'ਚ ਨਹੀਂ ਹੋਈ। ਇੰਨਾ ਲੋਕਾਂ ਨੇ ਪਿਆਰ ਦਿੱਤਾ, ਇੰਨੀ ਗ੍ਰਾਮ ਸਭਾ ਹੋਈ ਆ ਜਿਹੜੀ ਅੱਜ ਪਿੰਡ ਦੇ ਵਿੱਚ, ਤੇ ਉਹਦੇ 'ਚ ਜਿਹੜੇ ਮੇਨ ਅਹਿਮ ਮੁੱਦੇ ਰੱਖੇ ਗਏ ਆ, ਉਹ ਰੱਖੇ ਗਏ ਆ ਜਿਵੇਂ ਨਸ਼ਿਆਂ ਦਾ ਮੁੱਦਾ ਸਭ ਤੋਂ ਅਹਿਮ ਸੀਗਾ। ਉਹਦੇ ਬਰਖਲਾਫ ਅਸੀਂ ਇੱਕ ਮਤਾ ਪਾ ਕੇ ਇੱਕ ਕਾਨੂੰਨ ਜਾਰੀ ਕਰ ਦਿੱਤਾ ਗਿਆ ਵਾ, ਜਿਹੜਾ ਇਸੇ ਕਾਨੂੰਨ ਨੂੰ ਫਾਲੋ ਕਰੂਗਾ। ਜਿਹੜਾ ਬੰਦਾ ਇਹ ਰੂਲ ਰੈਗੂਲੇਸ਼ਨ ਨਹੀਂ ਫਾਲੋ ਕਰਦਾ ਜਾਂ ਨਸ਼ਾ ਵੇਚਦਾ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਸਖਤ ਪਹਿਰੇ ਲੱਗਣਗੇ। ਵੈਸੇ ਤਾਂ ਤਕਰੀਬਨ ਸਾਡੀ ਕਮੇਟੀ ਪਹਿਲਾਂ ਤੋਂ ਹੀ ਵਰਕ ਕਰਦੀ ਆ ਰਹੀ ਆ, ਸਾਡੇ ਪਿੰਡ 'ਚ ਬਹੁਤ ਅੱਗੇ ਨਾਲੋਂ ਫਰਕ ਵੀ ਪਿਆ ਇਸ ਚੀਜ਼ ਦਾ, ਪਰ ਜਿਹੜੇ ਮੁੱਦਿਆਂ ਤੇ ਅਸੀਂ ਅੱਜ ਚੋਣ ਜਿੱਤੀ ਸੀ, ਪਰ ਸਾਨੂੰ ਉਹਨਾਂ ਮੁੱਦਿਆਂ ਤੇ ਖੜਨਾ ਸਾਡਾ ਅਧਿਕਾਰ ਬਣਦਾ। ਇਹਦੇ ਵਿੱਚ ਦੇਖੋ ਜੀ, ਇਹ 'ਚ ਦੋ ਚਾਰ ਮੇਨ ਪੁਆਇੰਟ ਜਿਹੜੇ ਰੱਖੇ ਗਏ, ਅਸੀਂ ਇਹ ਰੱਖੇ ਗਏ, ਜਿਹੜਾ ਵੀ ਬੰਦਾ ਨਸ਼ਾ ਵੇਚਦਾ ਜਾਂ ਨਸ਼ੇ ਦੀ ਸਪਲਾਈ ਕਰਦਾ ਕਿਤੋਂ ਵੀ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਸਾਡੀ ਪੰਚਾਇਤ ਵੱਲੋਂ ਕੀਤੀ ਜਾਊਗੀ, ਸਾਡੇ ਪਿੰਡ ਦੀ ਗ੍ਰਾਮ ਸਭਾ ਵੱਲੋਂ ਕੀਤੀ ਜਾਊਗੀ। ਜਿਹੜਾ ਕੋਈ ਬੰਦਾ ਮੈਡੀਕਲੀ ਸਿਰੰਜ, ਕੋਈ ਕੈਮੀਕਲ ਜਾਂ ਕੈਪਸੂਲ, ਕੋਈ ਇੱਦਾਂ ਦਾ ਨਸ਼ਾ ਵੇਚਦਾ ਕਰਦਾ ਵਾ, ਉਹਦੇ ਤੇ ਬਣਦੀ ਕਾਰਵਾਈ ਕਰਵਾਈ ਜਾਊਗੀ। ਬਕਾਇਦਾ ਅਸੀਂ ਅੱਜ ਪ੍ਰਸ਼ਾਸਨ ਨੂੰ, SHO ਸਾਹਿਬ ਸਾਡੇ ਥਾਣੇ ਮਹਿਣੇ ਤੋਂ ਇਕਬਾਲ ਹੁਸੈਨ ਜੀ, ਉਹਨਾਂ ਨੂੰ ਵੀ ਬੁਲਾਇਆ ਸੀ ਇਹਨਾਂ ਮੁੱਦਿਆਂ ਤੇ ਡਿਸਕਸ ਕਰਨ ਲਈ, ਤੇ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਅਸੀਂ ਇਹ ਲਿਆ ਦਿੱਤਾ ਗਿਆ ਵਾ ਇਹ ਮੁੱਦਾ। ਬਾਕੀ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ, ਅਸੀਂ ਉਹਦੇ ਨਾਲ ਪੰਚਾਇਤ ਹਰ ਹਾਲ 'ਚ ਖੜੀ ਵੀ ਆ ਤੇ ਅਸੀਂ ਉਹਨਾਂ ਦਾ ਨਸ਼ਾ ਛਡਾਉਣ ਨੂੰ ਵੀ ਤਿਆਰ ਆ। ਉਹਦਾ ਬਣਦਾ ਸਮਾਨ ਵੀ ਉਹਨਾਂ ਨੂੰ ਮਿਲੂਗਾ। ਜਿਹੜਾ ਬੰਦਾ ਇੱਕ ਸਾਲ ਨਸ਼ਾ ਛੱਡਦਾ ਲਗਾਤਾਰ, ਅਸੀਂ ਉਹਨੂੰ ਕਿਤੇ ਨਾ ਕਿਤੇ ਨੌਕਰੀ ਦੇ ਵਿੱਚ ਵੀ ਐਡਜਸਟ ਕਰਵਾਵਾਂਗੇ, ਉਹਦੀ ਜਿੰਨੀ ਹੈਲਪ ਹੋ ਸਕੀ ਆ ਉਹ ਕਰਾਂਗੇ। ਪਰ ਸਾਡੇ ਇਸ ਵੱਲੋਂ ਥੋੜ੍ਹੇ ਜਿਹੇ ਕਾਨੂੰਨ ਸਖਤ ਰਹਿਣਗੇ। ਨਸ਼ੇ 'ਚ ਅਸੀਂ ਕਿਸੇ ਦੀ ਜ਼ਮਾਨਤ ਨਹੀਂ ਦੇਣੀ, ਨਾ ਨਸ਼ੇ ਦੇ ਮਗਰ ਜਾਣਾ ਵਾ। ਜਿਹੜਾ ਬੰਦਾ ਨਸ਼ੇ ਵਾਲੇ ਦੇ ਮਗਰ ਕੋਈ ਜ਼ਮਾਨਤ ਦੇਣ ਜਾਂਦਾ ਵਾ ਜਾਂ ਨਸ਼ੇ ਦੀ ਵਾਲੇ ਨੂੰ ਛਡਾਉਣ ਥਾਣੇ 'ਚ ਜਾਂਦਾ ਵਾ, ਉਹਦੇ ਬਰਖਲਾਫ ਸਾਡਾ ਬਕਾਇਦਾ ਪਿੰਡ ਲੈਵਲ ਤੇ ਧਰਨਾ ਚੱਲੂਗਾ, ਉਹਦੇ ਪੋਸਟਰ ਬਣਾ ਕੇ ਪਿੰਡ ਚ ਲਾਏ ਜਾਣਗੇ।